ਸਾਵਨ ਅਸ਼ਟਮੀ ਨਵਰਾਤਰਿਆਂ ਤੇ ਪੰਜਾਬ ਸਮੇਤ ਅਲੱਗ-ਅਲੱਗ ਰਾਜਾਂ ਤੋਂ ਸੰਗਤ ਨੇ ਆ ਕੇ ਵਿਸ਼ੇਸ਼ ਪਕਵਾਨਾਂ ਦੇ ਲੰਗਰ ਲਗਾਏ ਹੋਏ ਹੈ। ਉੱਥੇ ਇੱਥੋਂ ਕਰੀਬ ਤਿੰਨ ਸੌ ਕਿਲੋਮੀਟਰ ਦੀ ਦੂਰੀ ਤੋਂ ਆ ਕੇ ਬਠਿੰਡਾ ਦੀਆਂ ਸੰਗਤਾਂ ਦੇ ਵੱਲੋਂ ਪੰਜਾਬ ਅਤੇ ਹਿਮਾਚਲ ਦੀ ਸੀਮਾ ਤੇ ਸਥਿਤ ਕੋਲਾਨ ਵਾਲੇ ਟੋਬੇ ਨਜ਼ਦੀਕ ਅਲੱਗ-ਅਲੱਗ ਤਰ੍ਹਾਂ ਦੇ ਪਕਵਾਨਾਂ ਦੇ ਲੰਗਰ ਦਸ ਦਿਨ ਦੇ ਲਈ ਲਗਾਏ ਜਾ ਰਹੇ ਹੈ। ਇਸ ਲੰਗਰ ਦੇ ਵਿੱਚ ਜਿੱਥੇ ਅਲੱਗ-ਅਲੱਗ ਪਕਵਾਨਾਂ ਦੇ ਲੰਗਰ ਬ੍ਰੇਕਫਾਸਟ, ਲੰਚ ਅਤੇ ਡਿਨਰ ਦੇ ਵਿੱਚ ਦਿੱਤੇ ਜਾਂਦੇ ਹਨ, ਉੱਥੇ ਹੀ ਉਹਨਾਂ ਦੇ ਵੱਲੋਂ ਸੰਗਤ ਨੂੰ ਬੜੀ ਹੀ ਸ਼ਰਧਾ ਭਾਵਨਾ ਦੇ ਨਾਲ ਬਿਠਾ ਕੇ ਲੰਗਰ ਖਿਲਾਇਆ ਜਾਂਦਾ ਹੈ। ਉਹਨਾਂ ਨੇ ਦੱਸਿਆ ਕਿ ਸਵੇਰ ਦੇ ਸਮੇਂ ਸਭ ਤੋਂ ਪਹਿਲਾਂ ਮਾਤਾ ਦੀ ਕੜਾਹੀ ਬਣਾਈ ਜਾਂਦੀ ਹੈ, ਉਸ ਤੋਂ ਬਾਅਦ ਬ੍ਰੇਕਫਾਸਟ ਵਿੱਚ ਚਾਹ, ਪਕੌੜਾ, ਬਿਸਕੁਟ, ਪਰੌਂਠੇ ਆਦਿ ਪਰੋਸੇ ਜਾਂਦੇ ਹਨ ਅਤੇ ਦੁਪਹਿਰ ਦੇ ਭੋਜਨ ਵਿੱਚ ਦਾਲ, ਕੜ੍ਹੀ, ਛੋਲੇ, ਹਰੀ ਸਬਜ਼ੀ, ਮਲਾਈ ਕੋਫਤਾ, ਸ਼ਾਹੀ ਪਨੀਰ, ਮਟਰ ਪਨੀਰ ਆਦਿ ਹਰ ਰੋਜ਼ ਅਲੱਗ-ਅਲੱਗ ਮੀਨੂ ਦੇ ਹਿਸਾਬ ਦੇ ਨਾਲ ਬਣਾਇਆ ਜਾਂਦਾ ਹੈ। ਉਹਨਾਂ ਨੇ ਦੱਸਿਆ ਕਿ ਇਸ ਤੋਂ ਇਲਾਵਾ ਸੰਗਤ ਦੇ ਲਈ ਦਹੀਂ ਭੱਲਾ, ਟਿੱਕੀ, ਨਿਊਡਲ, ਪਾਪਕੋਰਨ ਆਦਿ ਦੇ ਸਟਾਲ ਵੀ ਲਗਾਏ ਜਾਂਦੇ। ਉਹਨਾਂ ਨੇ ਦੱਸਿਆ ਕਿ ਲੰਗਰ ਦੇ ਦੌਰਾਨ ਕਮੇਟੀ ਮੈਂਬਰਾਂ ਦੇ ਨਾਲ-ਨਾਲ ਇੱਕ ਸੌ ਦੇ ਕਰੀਬ ਸੇਵਾਦਾਰ ਚੌਵੀ ਘੰਟੇ ਸੇਵਾ ਦੇ ਵਿੱਚ ਜੁਟੇ ਰਹਿੰਦੇ ਹਨ।
ਆਟਾ ਹੋ ਗਿਆ, ਮੈਦਾ ਹੋ ਗਿਆ।
ਪੱਲੇ 'ਚ।
ਤੇ ਫਿਰ ਸਵੇਰੇ ਚੱਲਣਗੇ ਨਾ ਜੀ, ਬਣਾ ਕੇ ਰੱਖੇ ਆ, ਸਵੇਰੇ ਸਵੇਰੇ ਚੱਲ ਪੈਣਗੇ।
ਮੰਡਲ ਬਠੇਵਾ ਸਦਨ ਬਠਿੰਡਾ, ਬੱਤੀਵਾਂ ਭੰਡਾਰਾ ਜੀ। ਪੱਚੀ ਤੀਹ ਮੈਂਬਰ ਹੈਗੇ ਸਾਡੇ ਮੇਨ, ਬਾਕੀ ਸੇਵਾਦਾਰ ਹੈਗੇ। ਵੀਹ ਕੁ ਦੇ ਲਗਭਗ ਹਲਵਾਈ ਦੇ ਸਟਾਫ ਹੈਗਾ। ਬਾਕੀ ਮੈਂਬਰ ਸਾਡੇ ਆਉਂਦੇ ਜਾਂਦੇ ਰਹਿੰਦੇ ਆ, ਦਸ ਪੰਦਰਾਂ ਆ ਗਏ, ਦਸ ਪੰਦਰਾਂ ਚਲੇ ਗਏ।
ਤੇ ਜਿਹੜਾ ਸਵੇਰ ਦੇ ਸਮੇਂ ਬ੍ਰੇਕਫਾਸਟ ਹੈ, ਉਹਦੇ ਵਿੱਚ ਕੀ ਕੀ ਹੁੰਦਾ ਹੈ?
ਸਵੇਰੇ ਤੰਦੂਰੀ ਰੋਟੀ ਵੀ ਹੁੰਦੀ ਹੈ, ਭਟੂਰੇ ਛੋਲੇ ਵੀ ਹੁੰਦੇ ਕਦੇ। ਸਭ ਤੋਂ ਪਹਿਲੇ ਮਾਤਾ ਦੀ ਕੜਾਹੀ ਬਣਦੀ ਹੈ, ਚਾਹ ਦਾ ਪ੍ਰਸਾਦ ਚੱਲਦਾ ਜੀ। ਉਹਦੇ ਨਾਲ ਕਦੇ ਬਿਸਕੁਟ, ਕਦੇ ਰਸ।
ਤੇ ਦੁਪਹਿਰ ਦੇ ਭੋਜਨ ਦੇ ਵਿੱਚ ਕੀ ਕੀ ਦਾਲ ਸਬਜ਼ੀ?
ਦੁਪਹਿਰੇ ਦਾਲ ਹੁੰਦੀ ਹੈ, ਕਦੇ ਭਿੰਡੀ ਬਣ ਗਈ, ਕਦੇ ਕੋਈ ਜਿਵੇਂ ਅੱਜ ਪਾਲਕ ਕੋਫਤਾ ਬਣ ਗਿਆ, ਪੇਠਾ ਬਣ ਜਾਂਦਾ, ਰਲੀ ਮਿਲੀ ਸਬਜ਼ੀ ਬਣ ਜਾਂਦੀ। ਜਿਵੇਂ
ਤੇ ਪਨੀਰ ਦੀ ਆਈਟਮ ਕੋਈ?
ਪਨੀਰ ਦੀ ਬਣ ਜਾਂਦੀ ਹੈ ਹਫ਼ਤੇ 'ਚ, ਮਤਲਬ ਕਿ ਇੱਕ ਦੋ ਵਾਰੀ ਪਨੀਰ ਦੀ ਵੀ ਬਣ ਜਾਂਦੀ ਹੈ, ਮਟਰ ਪਨੀਰ ਬਣ ਜਾਂਦਾ ਜੀ, ਡੇਲੀ ਨਹੀਂ ਬਣਦਾ ਮਤਲਬ ਕਿ।
ਠੀਕ ਹੈ ਜੀ।
ਹਾਂਜੀ,
ਇਹ
ਮਿੱਠੇ 'ਚ ਖੀਰ ਬਣ ਜਾਂਦੀ ਹੈ ਵੀਰ ਜੀ।
ਹਾਂਜੀ।
ਸਵੇਰੇ ਮਾਤਾ ਦੀ ਕੜਾਹੀ ਹੁੰਦੀ ਹੈਗੀ।
ਤੇ ਸ਼ਾਮ ਦੇ ਸਮੇਂ ਵੀ ਜਿਹੜਾ ਡਿਨਰ ਦੇ ਵਿੱਚ ਕੋਈ
ਸ਼ਾਮ ਦੇ ਸਮੇਂ ਦੇ ਸਮੇਂ ਵੀ ਦਾਲ ਤਾਂ ਬਣਦੀ ਬਣਦੀ ਹੈ, ਚਾਵਲ ਹੋ ਗਏ, ਸਬਜ਼ੀ ਚੇਂਜ ਹੋ ਜਾਂਦੀ, ਜਿਵੇਂ ਅੱਜ ਰਾਜਮਾ ਚਾਵਲ ਬਣ ਗਏ, ਕੱਲ੍ਹ ਚਨੇ ਚਾਵਲਾ ਬਣ ਗਿਆ, ਇਸ ਤਰ੍ਹਾਂ ਰਲ ਮਿਲ ਕੇ ਸਬਜ਼ੀਆਂ ਬਣਦੀਆਂ ਸਾਰੀਆਂ। ਕਦੇ ਸਨੈਕਸ ਜੀ ਬਣਦੇ ਆ, ਆਲੂ ਫਿੰਗਰ ਬਣ ਜਾਂਦੇ ਆ,
ਸਨੈਕਸ, ਨਿਊਡਲਸ ਵਗੈਰਾ ਤੇ ਨਿਊਡਲ ਟਿੱਕੀ ਵਗੈਰਾ ਜੀ।
ਨਿਊਡਲ ਬਣ ਜਾਂਦੀ ਹੈ, ਪਾਸਤਾ ਬਣ ਜਾਂਦਾ। ਅੱਜ ਕੱਲ੍ਹ ਜਿਵੇਂ ਰਲ ਮਿਲ ਕੇ ਥੋੜ੍ਹੀ ਥੋੜ੍ਹੀ ਆਈਟਮ ਸਾਰੀ ਚੱਲਦੀ ਰਹਿੰਦੀ ਹੈ।
ਤੇ ਲੰਬਾ ਸਮਾਂ ਤੁਹਾਨੂੰ ਇੱਥੇ ਸੇਵਾ ਕਰਦੇ ਨੂੰ ਹੋ ਗਿਆ, ਕਿਸ ਤਰ੍ਹਾਂ ਦਾ ਮੰਨ ਲਓ ਪਹਿਲਾਂ ਸਮਾਂ ਹੁੰਦਾ ਸੀਗਾ ਜਿੱਦਾਂ ਦਸ ਵੀਹ ਸਾਲ, ਹੁਣ ਕਿਸ ਤਰ੍ਹਾਂ ਦਾ ਕਾਫੀ ਕੁਝ ਚੇਂਜ ਹੋ ਗਿਆ, ਕਿਵੇਂ ਲੱਗਿਆ?
ਪਹਿਲੇ ਸ਼ੁਰੂ ਤੋਂ ਤਾਂ ਹੀ ਦਾਲ ਫੁਲਕਾ ਹੀ ਚੱਲਦਾ ਸੀ ਹਰੇਕ ਲੰਗਰ ਦੇ ਵਿੱਚ, ਹੁਣ ਹੌਲੀ ਹੌਲੀ ਸਮੇਂ ਦੇ ਨਾਲ ਚੇਂਜ ਹੋ ਜਾਂਦਾ ਸਭ ਕੁਛ ਥੋੜ੍ਹਾ ਥੋੜ੍ਹਾ।
ਤੇ ਸੰਗਤ ਦੇ ਵਿੱਚ, ਸੇਵਾਦਾਰਾਂ ਦੇ ਵਿੱਚ ਕਿਸ ਤਰ੍ਹਾਂ ਦਾ ਉਤਸ਼ਾਹ ਹੈ ਮਾਤਾ ਨੈਣਾ ਦੇਵੀ ਦੇ ਨਵਰਾਤਰਿਆਂ ਨੂੰ ਲੈ ਕੇ?
ਨਵਰਾਤਰਿਆਂ ਦੇ ਵਿੱਚ, ਸਾਵਣ ਦੇ ਜਿਹੜੇ ਨਵਰਾਤਰੇ ਆ, ਬਹੁਤ ਜ਼ਿਆਦਾ ਉਤਸ਼ਾਹ, ਸਾਰੇ ਪੰਜਾਬ ਨੂੰ ਬਹੁਤ ਜ਼ਿਆਦਾ ਉਤਸ਼ਾਹ ਹੁੰਦਾ। ਸਾਰੇ ਧੂਮਧਾਮ ਨਾਲ ਆਉਂਦੇ ਮਾਤਾ ਦੇ ਦਰਸ਼ਨ ਕਰਨ। ਲੰਗਰ ਵਾਲਿਆਂ ਦਾ ਵੀ ਸਾਰਿਆਂ ਦਾ ਪੂਰਾ ਉਤਸ਼ਾਹ ਹੁੰਦਾ, ਸੇਵਾਦਾਰਾਂ ਨੂੰ ਵੀ ਹੁੰਦਾ ਵੀ ਸਾਵਣ ਦਾ ਮਹੀਨਾ ਆ ਗਿਆ, ਚੱਲੀਏ ਸੇਵਾ ਕਰੇ। ਮਾਤਾ ਰਾਣੀ ਦੀ ਕਿਰਪਾ ਨਾਲ ਸਭ ਭੰਡਾਰਾ ਚੱਲਦਾ।
ਮਾਤਾ ਰਾਣੀ ਦੇ ਸੇਵਕਾਂ ਦੇ ਸਹਿਯੋਗ ਨਾਲ, ਸਾਰੇ ਸ਼ਹਿਰ ਦੇ ਸਹਿਯੋਗ ਨਾਲ, ਬਠਿੰਡਾ ਦੇ ਨਾਲ ਰਲ ਮਿਲ ਕੇ ਭੰਡਾਰਾ ਚੱਲਦਾ ਹੈ।
ਮਿੱਤਲ ਬਠਿੰਡਾ ਮਾਤਾ ਨੈਣਾ ਦੇਵੀ ਭੰਡਾਰਾ ਮੰਡਲ ਦਾ ਸਦੱਸਿਆ ਹੈ ਤੇ ਬੱਤੀਵਾਂ ਭੰਡਾਰਾ ਹੈ ਮਹਾਮਾਈ ਦੀ ਕਿਰਪਾ ਦੇ ਨਾਲ, ਤੇ ਸਭ ਦੇ ਸਭ ਬਠਿੰਡਾ, ਪੂਰੇ ਬਠਿੰਡਾ ਦੇ ਸਹਿਯੋਗ ਨਾਲ ਭੰਡਾਰਾ ਲਾਇਆ ਜਾਂਦਾ ਹੈ। ਇਹਦੇ ਵਿੱਚ ਬਹੁਤ ਧੂਮਧਾਮ ਨਾਲ ਸੇਵਕ ਸੰਤ ਸੇਵਕ ਵੀ ਬਹੁਤ ਸ- ਸੇਵਾ ਕਰਦੇ ਆ ਤੇ ਸੰਸਥਾ ਦੇ ਮੈਂਬਰ ਦੇ ਨਾਲ ਸੰਗਤ ਦੀ ਪੂਰੀ ਰੌਣਕ ਦੇਖਣ ਨੂੰ ਮਿਲਦੀ ਹੈ।
ਜਿੱਦਾਂ ਤੁਸੀਂ ਦੱਸਿਆ ਬੱਤੀਵਾਂ ਭੰਡਾਰਾ, ਤੁਸੀਂ ਹਰ ਸਾਲ ਹੀ ਆਉਂਦੇ ਹੋ? ਕਿੰਨੇ ਕਿੰਨੇ ਕੁ ਸਮੇਂ ਤੋਂ ਤੁਸੀਂ?
ਅ ਮੈਨੂੰ ਅੱਜ ਅੱਜ ਤੇਰਾਂ ਚੌਦਾਂ ਸਾਲ ਹੋ ਗਏ ਮੈਨੂੰ ਇਸ ਸੰਸਥਾ ਨਾਲ ਜੁੜੇ ਨੂੰ, ਤੇ ਜੁੜ ਕੇ ਵੀ ਬਹੁਤ ਖੁਸ਼ੀ ਹੋਈ ਹੈ। ਨਾਲ ਹੋਰਾਂ ਨੂੰ ਵੀ ਜੋੜਨ ਦੀ ਕੋਸ਼ਿਸ਼ ਕਰਦੇ ਹਾਂ ਵੀ ਇਸ ਦੇ ਨਾਲ ਜੁੜੋ, ਵੀ ਜਿਹਦੇ ਨਾਲ ਸੇਵਾ ਆਪਾਂ ਵੱਧ ਤੋਂ ਵੱਧ ਕਰ ਸਕੀਏ।
ਪਕਵਾਨਾਂ ਦੇ ਵਿੱਚ ਕੀ ਕੀ ਹੁੰਦਾ ਖਾਸ ਆਪਣੇ ਜਿਹੜੇ ਅਹ,
ਭਗਵਾਨਾਂ 'ਚ ਡੇਲੀ ਐਂ ਚਲੋ ਪੰਦਰਾਂ ਵੀਹ ਤਰ੍ਹਾਂ ਦੇ ਭੋਜਨ ਦੇ ਭੋਜਨ ਤੇ ਹਰ ਤਰ੍ਹਾਂ ਦੀ ਜਿਵੇਂ ਵੀ ਹੈ ਚੀਜ਼ਾਂ ਬਣਦੀਆਂ ਹਨ। ਕਦੀ ਨਿਊਡਲ ਬਣ ਗਏ, ਬਰਗਰ ਬਣ ਗਿਆ, ਗੋਲਗੱਪੇ ਬਣ ਗਏ, ਭੱਲੇ ਬਣ ਗਏ, ਟਿੱਕੀਆਂ ਬਣ ਗਈਆਂ, ਤਿੰਨ ਤਰ੍ਹਾਂ ਦੀ ਸਬਜ਼ੀਆਂ ਬਣ ਗਈਆਂ, ਚਾਵਲ ਬਣ ਗਏ, ਮਿੱਠਾ ਬਣ ਗਿਆ, ਮਿੱਠੇ 'ਚ ਖੀਰ ਡੇਲੀ ਬਣ ਜਾਂਦੀ ਹੈ। ਇਸ ਤਰ੍ਹਾਂ ਕਈ ਤਰ੍ਹਾਂ ਦੀਆਂ ਆਈਟਮਾਂ ਡੇਲੀ ਬਣਦੀਆਂ ਹਨ।
ਜਿਹੜੇ ਸ- ਸੇਵਾਦਾਰ ਆਏ ਹੋਏ, ਉਹ ਕਿੰਨੀ ਕੁ ਲਗਨ ਨਾਲ ਸੇਵਾ ਕਰਦੇ?
ਉਹ ਜਿੰਨੇ ਕਹਿ ਦਈਏ ਥੋੜ੍ਹੀ ਹੈ ਜੀ, ਕਿਉਂਕਿ ਸਭ ਨਿਸ਼ਕਾਮ ਭਾਵ ਨਾਲ ਆਉਂਦੇ ਆ। ਕੋਈ ਕੋਈ ਇਹ ਨਹੀਂ ਹੈ ਵੀ ਪੇਡ ਹੈ। ਸਾਰੇ ਆਪਣੇ ਆਪ, ਕੋਈ ਚਾਰ ਦਿਨ ਲਾਉਂਦਾ, ਕੋਈ ਛੇ ਦਿਨ ਲਾਉਂਦਾ, ਕੋਈ ਅੱਠ ਦਿਨ ਲਾਉਂਦਾ। ਇਹ ਸਾਡੇ ਪ੍ਰਧਾਨ ਜੀ ਹੈ, ਛੋਟੇ ਪ੍ਰਧਾਨ ਜੀ, ਇਹ ਪੰਦਰਾਂ ਦਿਨ, ਤੇਰਾਂ ਦਿਨ, ਚੌਦਾਂ ਦਿਨ ਇਹ ਲਾਉਂਦੇ ਆ। ਇਹਨਾਂ ਨਾਲ ਅਸੀਂ ਇਹਨਾਂ ਨਾਲ ਅਸੀਂ ਅਸੀਂ ਬਾਰਾਂ ਦਸ ਬਾਰਾਂ ਦਿਨ ਅਸੀਂ ਲਾ ਲੈਂਦੇ ਹਾਂ, ਇਹ ਇਹ ਬਾਰਾਂ ਦਸ ਬਾਰਾਂ ਦਿਨ ਇਹ ਲਾ ਲੈਂਦੇ ਆ। ਜਿਵੇਂ ਵੀ ਸਹਿਯੋਗ ਹੁੰਦਾ ਟਾਈਮ ਦੇ ਹਿਸਾਬ ਨਾਲ ਅਸੀਂ ਸਾਰੇ ਸਹਿਯੋਗ ਦਿੰਦੇ ਹਾਂ।
ਅਹ, ਬਾਹਰ ਵੀ ਜਿਹੜੀ ਸੰਗਤ ਆ ਰਹੀ ਹੈ, ਤੁਸੀਂ ਦੇਖਦੇ ਆ ਵੀ ਉਹਨਾਂ 'ਚ ਕਿੰਨਾ ਕੁ ਉਤਸ਼ਾਹ ਹੈ ਮਾਤਾ ਰਾਣੀ ਦੇ ਦਰਸ਼ਨ ਕਰਨ ਨੂੰ ਲੈ ਕੇ?
ਮੈਂ ਕਹਿੰਦਾ ਜਿੰਨਾ ਕਹਿ ਦੋ ਥੋੜ੍ਹਾ ਹੈ ਜੀ। ਮੈਂ ਤਾਂ ਹੁਣ ਅੱਜ ਤਾਂ ਐਂ ਐਂ ਲੱਗ ਰਿਹਾ ਜਿਵੇਂ ਪੂਰਾ ਪੰਜਾਬ ਹੀ ਮਾਤਾ ਰਾਣੀ ਦੇ ਦਰਬਾਰ ਵੱਲ ਜਾ ਰਿਹਾ ਅੱਜ ਦੀ ਡੇਟ 'ਚ। ਅੱਜ ਪੂਰੀ ਰੌਣਕ ਹੈ ਸ਼ਹਿਰ, ਅੱਜ ਮ- ਮਾਤਾ ਨੈਣਾ ਦੇਵੀ ਦੇ ਭੰਡਾਰਾ ਮੰਡਲ ਦੇ ਵਿੱਚ ਦਰਬਾਰ 'ਚ ਪੂਰੀ ਰੌਣਕ ਚੱਲ ਰਹੀ ਹੈ ਅੱਜ ਦੀ ਤਰੀਕ 'ਚ। ਅੱਜ ਜਿਵੇਂ ਸੱਤ ਤਰੀਕ ਹੈ, ਸੱਤ ਸੱਤ ਅੱਠ ਦੋ ਹਜ਼ਾਰ ਚੌਵੀ ਨੂੰ ਪੂਰੀ ਰੌਣਕ ਹੈ ਅੱਜ ਦੀ ਤਰੀਕ 'ਚ। ਅੱਗੇ ਅੱਗੇ ਰੌਣਕ ਵਧੂਗੀ, ਘਟਦੀ ਨਹੀਂ, ਮਹਾਮਾਈ ਦੀ ਕਿਰਪਾ ਨਾਲ।